ਹਾਂ ਵੀ ਮੁੰਡਿਆ, ਕੀ ਹਾਲ ਚਾਲ ਆ?
ਵਧੀਆ ਵੀਰੇ।
ਕਿਹੜਾ ਪਿੰਡ ਆ?
ਲਸਾੜਾ ਜੀ।
ਅਸੀਂ ਤੇਰੇ ਤੋਂ ਇੱਕ ਗੱਲ ਪੁੱਛਣੀ ਆ, ਦੱਸੇਂਗਾ?
ਹਾਂਜੀ, ਪੁੱਛ ਲਓ।
ਆ ਜਿਹੜੀ ਤੂੰ ਇਹਨੂੰ ਕੀ ਕਹਿੰਦੇ ਨੇ, ਆ ਜਿਹੜੀ ਪੂਰੀ ਸਿਰੇ ਤੱਕ ਆ?
ਇਹ ਟਾਂਗੀ।
ਅੱਛਾ, ਆਹ ਹੈਗੀ ਆ ਟਾਂਗੀ।
ਹਾਂਜੀ।
ਇਹਦੇ ਨਾਲ ਦਰਖਤ ਦਰੁਖਤ ਛਾਂਗਦੇ ਹੁੰਦੇ ਨੇ, ਹੈਂ?
ਹਾਂਜੀ।
ਜਿਹੜੀ ਆਹ ਲੱਗੀ ਹੋਈ ਆ, ਇਹਦੀ ਮਤਲਬ ਕੀ ਪਰਖ ਆ ਵਧੀਆ ਘਟੀਆ ਦੀ?
ਜੀ, ਇਹ ਵਧੀਆ ਚੀਜ਼ ਆ।
ਅੱਛਾ।
ਵਿੱਚ ਵਿੱਚ ਘਟੀ ਆ ਜਾਂਦੀ ਆ।
ਠੀਕ ਆ। ਵਧੀਆ ਕਿੱਥੋਂ ਤਿਆਰ ਹੁੰਦੀ ਆ, ਕਿ ਬਣੀਆਂ ਬਣਾਈਆਂ ਹੁੰਦੀਆਂ ਨੇ ਆ?
ਇਹ ਬਣੀਆਂ ਬਣਾਈਆਂ ਹੁੰਦੀਆਂ ਨੇ ਇਹ।
ਅੱਛਾ, ਤੇ ਅਸੀਂ ਕਈ ਵਾਰੀ ਕਸ਼ੀ ਆ, ਹਲੀ ਰੱਛੀਆਂ ਨਾਲ ਕਸ਼ੀ ਆ, ਆਹ ਤਾਰਾਂ ਤੂਰਾਂ ਨਾਲ ਬਥੇਰੀ ਕਸ਼ੀ ਆ, ਪਰ ਹਲੀ ਜਦੀ ਖੁੱਲ੍ਹ ਜਾਂਦੀ ਹੁੰਦੀ ਆ। ਇਹਦਾ ਕਸ਼ਣ ਦਾ ਤਰੀਕਾ ਦੱਸ।
ਜੀ, ਪਹਿਲਾਂ ਮਾਰ ਲਵੇ ਸੂਤਾ ਸਮਾਰ ਕੇ।
ਠੀਕ ਆ, ਇਹਨੂੰ ਹੱਥ 'ਚ ਫੜ ਕੇ ਕਿਵੇਂ ਕਿਵੇਂ ਦੱਸ ਮਾੜਾ ਜਿਹਾ।
ਯਾਰ ਦੇਖੋ, ਜਿਵੇਂ ਆਹ ਦਾਤ ਆ। ਇਹਨੂੰ ਪਹਿਲਾਂ ਉਰੋਂ ਰੱਸੀ ਨਾਲ ਬੰਨ੍ਹ ਲਾ ਮੂਹਰੋਂ।
ਠੀਕ ਆ।
ਮੂਹਰੋਂ ਬੰਨ੍ਹ ਕੇ ਉਰੋਂ ਸੂਤਾ ਮਾਰ ਕੇ, ਸਮਾਰ ਕੇ ਲੋਹੇ ਦੇ ਪੈਪ ਨਾਲ।
ਠੀਕ ਆ, ਦੋ ਵਾਰੀ ਬੰਨ੍ਹਣੀ ਆ ਕਿ ਸਿਰੇ ਤੋਂ ਬੰਨ੍ਹਣੀ ਆ ਰੱਸੀ ਨਾਲ?
ਹਾਂ, ਨਾ, ਇੱਥੇ ਹੀ ਬੰਨ੍ਹਣੀ ਆ ਬਸ ਮੂਹਰੋਂ।
ਅੱਛਾ, ਇੱਕ ਥਾਂ ਬੰਨ੍ਹਣੀ ਆ। ਹਾਂ। ਠੀਕ ਆ।
ਜਦ ਇਹ ਇੱਥੋਂ ਐਨ ਪੂਰਾ ਜਿੰਦਾ ਲੱਗ ਗਿਆ, ਨਾ ਹਿੱਲੇ ਇਹ।
ਠੀਕ ਆ।
ਇਹ ਲਾਈ ਦਾ ਗੱਠ ਦੇ ਮਗਰ ਆ।
ਅੱਛਾ, ਠੀਕ ਆ, ਗੱਠਾਂ ਨੇ ਜਿਹੜੀਆਂ ਇਹਦੀਆਂ ਬਾਂਹ ਦੀਆਂ ਨਾ।
ਹਾਂ।
ਠੀਕ ਆ, ਇਹਦੇ ਵਿੱਚ
ਯਾਰ ਦੇਖੋ, ਜੇ ਇੱਥੋਂ ਕੁੰਡੀ ਤਿਲਕਦੀ ਆ, ਮੰਨ ਲਓ, ਇਹ ਇੱਥੋਂ ਨਹੀਂ ਜਾ ਸਕਦੀ। ਜੇ ਇੱਥੋਂ ਤਿਲਕਦੀ ਆ ਮੂਹਰੇ ਨੂੰ ਤਾਂ ਮੂਹਰੇ ਨਹੀਂ ਆ ਸਕਦੀ।
ਠੀਕ ਆ, ਠੀਕ ਆ।
ਹਾਂ, ਜੇ ਮਗਰ ਵੀ ਤੇ ਗਈ ਤਾਂ ਗਾਂਹ ਮਗਰ ਨਹੀਂ ਜਾ ਸਕਦੀ ਇਹ ਇੰਨੀ।
ਠੀਕ ਆ।
ਹਾਂ।
ਆਹ ਤਾਰ ਕਿਹੜੀ ਆ?
ਇਹ ਕੁੱਪ ਵਾਲੀ ਆ ਇਹ।
ਅੱਛਾ, ਕੁੱਪ ਵਾਲੀ ਆ। ਦੂਜੀ ਤਾਂ ਨਹੀਂ ਹੈਗੀ ਆ ਸਰੀਆ ਬੰਨ੍ਹਣ ਵਾਲੀ?
ਜੀ ਨਹੀਂ।
ਠੀਕ ਆ, ਠੀਕ ਆ। ਬਸ ਤੇਰਾ ਧੰਨਵਾਦ। ਇਹ ਵਲ ਕਿਵੇਂ ਦੇਣੇ ਨੇ, ਪਹਿਲਾਂ ਸ਼ੁਰੂ ਕਿਵੇਂ ਕਰਨਾ ਵਲ ਦਾ, ਉਹ ਦੱਸ ਮਾੜਾ ਜਿਹਾ।
ਇਹ ਪਹਿਲਾਂ ਮਰੋੜੀ ਦੇ ਲਾਵੇ।
ਮਰੋੜੀ। ਠੀਕ ਆ।
ਮਰੋੜੀ ਦੇ ਕੇ ਉਹਨੂੰ ਐਨ ਸੂਤਾ ਮਾਰ ਲਵੇ ਕੱਸ ਕੇ ਪੂਰਾ।
ਠੀਕ ਆ।
ਜਦ ਐਨ ਪੂਰੀਆਂ ਗੋਲ ਹੋ ਗਈ, ਲੁਸਕ ਮਾਰਨ ਲੱਗ ਗਈ ਪੂਰੀ ਲਸਕ, ਫਿਰ ਉਹਨੂੰ ਮੰਨ ਲਾ ਵੀ ਐਨ ਹੋ ਗਈ ਐਨ ਪੂਰੀ ਸਿੱਧੀ।
ਠੀਕ ਆ, ਠੀਕ ਆ। ਚੱਲ ਵਧੀਆ, ਤੂੰ ਮਿਲ ਗਿਆ ਸਾਨੂੰ। ਅਸੀਂ ਬਥੇਰੀ ਵਾਰ ਕਸ਼ੀਆਂ ਨੇ ਆ ਬੁੜੀਆਂ, ਨਰੇਗਾ ਨਰੂਗਾ ਦਾ ਕੰਮ ਚੱਲਦਾ ਹੁੰਦਾ, ਬਥੇਰੀ ਵਾਰ ਕਸ਼ੀਆਂ ਨੇ ਆਹ। ਛੜੀਆਂ ਜਦੀ ਖੁੱਲ੍ਹ ਜਾਂਦੀਆਂ ਨੇ। ਅੱਧੀਆਂ ਬੁੜੀਆਂ ਦੀਆਂ ਆਹ ਜਿਹੜੀਆਂ ਅਸੀਂ ਸਿਰੇ ਤੇ ਬੰਨ੍ਹਦੇ ਆ ਕੁੰਡੀ ਬਣਾਉਣ ਨੂੰ ਸਰੀਆ ਸੁਰੀਆ, ਉਹ ਵਾਲਾ ਵਿੱਚ ਹੀ ਰਹਿ ਜਾਂਦਾ ਪਾਣੀ ਦੇ। ਆ ਚੱਲ ਵਧੀਆ, ਤੈਂ ਤੌਰ ਤਰੀਕਾ ਦੱਸਤਾ ਸਾਨੂੰ, ਗਾਹਾਂ ਤੇ ਅਸੀਂ ਐਵੇਂ ਹੀ ਕਰਾਂਗੇ। ਹਾਂ, ਜੇ ਨਾ ਸਾਤੋਂ ਬੰਨ੍ਹਿਆ ਗਿਆ ਤਾਂ ਤੇਰੇ ਤੋਂ ਬਣਾਵਾਂਗੇ।
ਇਹ ਬਣਾ ਲਿਓ ਯਾਰ ਮਰਜ਼ੀ।
ਹਾਂ, ਬਸ ਠੀਕ ਆ। ਅੱਛਾ, ਇਹਦੇ ਨਾਲ ਬੰਦਾ ਕਿੰਨਾ ਕੁ ਧੱਕਾ ਕਰ ਸਕਦਾ ਵੀ ਨਿਕਲਦੀ ਨਹੀਂ ਹੈਗੀ ਆਹ?
ਇਹ ਬਾਹਲਾ ਧੱਕਾ ਕਰ ਸਕਦਾ।
ਅੱਛਾ, ਨਿਕਲਦੀ ਨਹੀਂ ਹੈਗੀ। ਮਾੜਾ ਜਿਹਾ ਦਿਖਾਈਂ ਖਿੱਚ ਕੇ ਐਂ ਮਾੜਾ ਜਿਹਾ, ਕਿਵੇਂ ਕਿਵੇਂ। ਠੀਕ ਆ।
ਇਹ ਲੈ।
ਅੱਛਾ, ਚਾਹੇ ਥੱਲੇ ਨੂੰ ਚਾਹੇ ਉੱਪਰ ਨੂੰ, ਨਿਕਲਦੀ ਨਹੀਂ ਹੈਗੀ।
ਮਰਜ਼ੀ ਕਰੀ ਜਾਵੇ ਬੰਦਾ।
ਠੀਕ ਆ, ਠੀਕ ਆ।
ਹਾਂ।
ਅੱਛਾ, ਫਿਰ ਆਹ ਜਿਹੜੀ ਆਹ ਚੀਜ਼ ਆ, ਇਹਨੂੰ ਕੀ ਕਹਿੰਦੇ ਨੇ?
ਇਹ ਕੁੰਡੀ।
ਕੁੰਡੀ। ਆਹ ਕੁੰਡੀ ਕਿੱਥੋਂ ਤਿਆਰ ਕਰਾਈ ਆ ਫਿਰ?
ਇਹ ਮਦਨੀਪੁਰੋਂ।
ਠੀਕ ਆ, ਮਦਨੀਪੁਰੋਂ। ਆਹੋ ਮਸ਼ਹੂਰ ਆ, ਮੈਂ ਸੁਣਿਆ ਕੁਹਾੜੀਆਂ ਕੂੜੀਆਂ, ਦਾਤੀਆਂ ਦੂਤੀਆਂ, ਖੁਰਪੇ ਖਰਪੇ ਕਹਿੰਦੇ ਬਹੁਤ ਵਧੀਆ ਨੇ ਉੱਥੇ ਦੇ।
ਹਾਂ ਜੀ।
ਠੀਕ ਆ, ਠੀਕ। ਚੰਗਾ ਫਿਰ।
ਓਕੇ।